ना ये प्लास्टिक आगे जिसमें आपकी धूरू जड़ी है फिर आ दे ओ दे ओ ओ दे ओ आइस्टो आएगा देर इस्टो मत देर देर इस्टो मत ओ बोले ओ लड़की अच्छा एक यू नो आपकी लड़की कैडिंग चल रही है किस तरह की लड़की है सर सर के डोरों तभी से रे पन्ने चार वेस्ट उच्च ना मिली थी कि कल ਤਾਂ ਤੁਰੰਤ ਸੇ ਉਹਨੇ ਟੀਮਰ ਵਰਨਕੀਆਂ ਤੋਂ ਦੁਆਰਾ ਸੂਚਨਾ ਮਿਲਣ ਤੇ ਛੰਡੀ ਦੀ ਟੀਮ ਮਹੌਜੀਆਂ ਤਨੂੰ ਸੂਝਾ ਤਿੰਨ ਤੱਕ ਬਹੁਤ ਜ਼ਿਆਦਾ ਫਿਰਕੇ ਦੋ ਫਰਕੀਆਂ ਸੀ ਗੋਵਿੰਦ ਲਕੂ ਤੇ ਉਹਦੇ ਤੋਂ ਸਰਵੋਤਮ ਦਸ ਜੀ ਇੱਕੋ ਪਰਮਹੰਸ ਦੇ ਵੀ ਦੋ ਫਰਕੀਆਂ ਅਲੱਗ-ਅਲੱਗ ਨਾਮਾਇ ਚੱਲ ਰਹੀ ਸੀ ਤੇ ਅਸੀਂ ਤੁਰੰਤ ਫਾਇਰਡੈਂਡ ਮੁਕਦੇ ਭੇਜੇ ਮੁਕਦੇ ਅਸੀਂ ਆਪ ਹੁਜੂਤ ਕੋ ਪਹੁੰਚ ਗਏ ਤੇ ਨਾਲ ਹੀ ਮਨ ਨੂੰ ਜਾ ਕੇ ਦੇਖਿਆ ਤਾਂ ਬਹੁਤ ਜ਼ਿਆਦਾ ਸੀ ਉਹ ਵੀ ਪਲਾਸਟਿਕ ਦਾ ਰੈਪਰ ਰੈਪਰ ਦੀ ਪਲਾਸਟਿਕ ਦੀ ਫੈਕਟਰੀ ਸੀ ਇਸ ਕਰਕੇ ਤੁਰੰਤ ਕਾਰਵਾਈ ਕਰਦੇ ਸਮਾਣਾ ਨਾਭਾ ਅਤਿ ਰਾਜਪੁਰਾ ਤੋਂ 5 ਫਾਇਰ ਟੈਂਕਰ ਮੰਗਵਾ ਲਿਆ ਸੀ ਤੁਰੰਤ ਤੇ ਹੁਣ ਇਸ ਟਾਈਮ ਬੜੀ ਹੈਗੀ ਆ ਅਲਮੋਸਟ ਕਾਬੂ ਹੈ 95% ਸੇ ਕਾਬੂ ਕਰ ਚੁੱਕੇ ਆ ਤੇ 57% ਰਹਿ ਗਈ ਹੈ ਸਾਡੀ ਟੀਮਾਂ ਕਾਬੂ ਕਰ ਰਹੀਆਂ ਕਿੰਨੇ ਕਿੱਦ ਮਿੱਡੀਆਂ ਲੱਗ ਚੁੱਕੀਆਂ ਨੇ ਸੋ 6 ਫਾਇਰ ਟੈਂਕਰ ਚੱਲ ਰਹੇ ਆ ਤੇ 6 ਫਾਇਰ ਟੈਂਕਰਾਂ ਦੇ ਵਿੱਚ ਅਪਰੋਕਸੀਮੇਟ 20 ਤੋਂ ਵੱਧ ਲੱਗ ਚੁੱਕੇ ਆ ਨਛੇ 12 12 14 ਗੱਡੀਆਂ ਹਲਤਰ ਗਿਆ ਕੋਈ ਜਾਨੀ ਨੁਕਸਾਨ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਜੀ ਅੰਦਰ ਲੇਬਰ ਕੰਮ ਕਰ ਰਹੀ ਸੀ ਫਟ ਹੋ ਲੇਬਰ ਨਿਕਲ ਗਈ ਸੀ ਕਾਰਨ ਨਾ ਪਤਾ ਲੱਗੇ ਕਾਰਨ ਦਾ ਦੇਖੋ ਹਲੇ ਪਤਾ ਲੱਗੇ ਕਾਰਨ ਜਿੱਦ ਤੱਕ ਅਸੀਂ ਕੰਟਰੋਲ ਨੇ ਪੂਰੀ ਤਰ੍ਹਾਂ ਜਾਂਚ ਕਰਾਂਗੇ ਪਰ ਉੱਥੇ ਜਿਹੜੀ ਲੇਬਰ ਦੇ ਦਸਤਾਵੇਜ਼ਾਂ ਅਨੁਸਾਰ ਉੱਥੇ ਕੋਈ ਸ਼ਾਰਟ ਸਰਕਟ ਹੋਇਆ ਸੀਗਾ ਜਿਸ ਕਾਰਨ ਆਇਆ ਸੀ ਕਿੰਨੇ ਕਵਜ ਕਰਨਾ ਸਾਨੂੰ ਸਾਡੇ ਕੋਲ ਸੁਪਰ ਤੋਂ ਪੋਣ ਚਾਲ ਕੰਟਰੋਲ ਨੂੰ ਪੂਸਟ ਤੋਂ 4 ਵਜੇ ਪੰਜ ਕਲ ਤੋਂ ਸੜੇ ਕੋਲ ਕਾਲ ਆਈ ਸੀ ਤਦੋਂ ਸੜੀ ਟੀਮ ਮੌਕੇ ਤੇ ਪਹੁੰਚ ਗਈ ਸੀ